ਮੋਢੇ ਦੀਪਕ ਕਤਾਰੀਓ ਦੇ ਇਹਨਾਂ ਤੋਂ ਕਿਹਾ ਸਾਰੀਆਂ ਗੱਦੇ ਬੰਦੀ ਦੀ ਇਹਦਾ ਸਟੇਟਮੈਂਟ ਆ ਅਸੀਂ ਵੀ ਆ ਗਏ ਤੇ ਪੁਲਿਸ ਨੂੰ ਇਹ ਕਿਹਾ ਵੀ ਉਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਪਹਿਲਾਂ ਵੀ ਚੰਡੀਗੜ੍ਹ ਦੇ ਪੁਲਿਸ ਨੇ ਇੱਕ ਮੁਲਾਜ਼ਮ ਨੂੰ ਸਸਪੈਂਡ ਕੀਤਾ ਇਹਨੂੰ ਵੀ ਕਿਹਾ ਉਹ ਕਹਿੰਦੇ ਵੀ ਇੱਕ ਹਫ਼ਤਾ ਲਿਆਵਾਂਗਾ ਪਰ ਜਿਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ ਸੀਗੀ ਜਿਸ ਨੌਜਵਾਨ ਦੇ ਨਾਲ ਇਹ ਕਾਰਾ ਹੋਇਆ ਪਗਲਾਹੀ ਉਹ ਅੱਜ ਮੁਕਰ ਗਿਆ ਜਿਹੜੇ ਨੌਜਵਾਨ ਉਹਦੇ ਨਾਲ ਖੜੇ ਸਿਰ ਉਹਨਾਂ ਨੂੰ ਮੁੜ ਕੇ ਧਮਕਾਉਣ ਲੱਗਿਆ ਉਹ ਵੀ ਇਹ ਨਹੀਂ ਹੋਣਾ ਪਤਾ ਨਹੀਂ ਪਰਮੇਸ਼ਰ ਜਾਣਦਾ ਵੀ ਉਹਨੂੰ ਕੋਈ ਸਨੇ ਦਬਾਵਾ ਆਇਆ ਜਾਂ ਕੀ ਹੋਇਆ ਅਸੀਂ ਆਇਆ ਹਾਂ ਰਵਾਕਰਮਾਂ ਕਰਨਾਂ ਦਾ ਬਲਵੰਤ ਸਿੰਘ ਫਿਰ ਵਰਕਰਤ ਸਿੰਘ ਜੀ ਕਰਨਾਲਾ ਰਿਕੋਰਡ ਦਾ ਬਹਾਵਨ ਬਾਬਾ ਕੁਮਾਰ ਨਹੀਂ ਬਲੋਂ ਅਸੀਂ ਆਏ ਹਾਂ ਕਿ ਥਾਣੇ ਦੀ ਸਾਰੀ ਕਾਰਵਾਈ ਕੀਤੀ ਹੈ ਨੌਜਵਾਨ ਇੱਥੇ ਖੜੇ ਸਾਰੀ ਗੱਲਬਾਤ ਪਰ ਪੱਕੇ ਤਲਾਹੀ ਹੈ ਨਾ ਸਾਫ਼ ਮਿਲਣਾ ਚਾਹੀਦਾ ਅਸੀਂ ਨਾਲ ਆ ਪਰ ਉਹ ਬੰਦਾ ਜਿਹਨੂੰ ਇਨਸਾਫ ਨਹੀਂ ਦਵਾਈਏ ਹੋਣੇ ਤੇ ਤੁਹਾਨੂੰ ਦੱਸੋ ਜੀ ਜਿਹਨਾਂ ਨੂੰ ਸਾਫ ਦਵਾਉਣਾ ਉਹ ਹੀ ਮੁੱਕਰ ਗਿਆ ਉਹ ਦੂਜੇ ਪਾਸੇ ਪਲਟੀ ਮਾਰ ਕੇ ਪਤਾ ਨਹੀਂ ਇਹ ਦਬਾਅ ਕਾਰਨ ਹੋਇਆ ਜਾਂ ਕਿਵੇਂ ਆ ਸਾਨੂੰ ਨਹੀਂ ਇਸ ਬਾਰੇ ਪਤਾ ਪਰ ਜਦੋਂ ਉਹ ਕਹਿੰਦਾ ਸੀ ਮੈਨੂੰ ਪੁਲਸ ਵਾਲੇ ਰਵਾਲ ਵਰ ਦਿਖਾਇਆ ਵੀ ਜਾ ਕੇ ਬਾਹਰ ਕੋਈ ਗੱਲ ਨਹੀਂ ਕਰਨੀ ਉਹ ਫਿਰ ਆ ਕੇ মিডিਆ ਦੇ ਵਿੱਚ ਸਾਰਾ ਕੁਝ ਕਿਹਾ ਉਹ ਉਹ ਰਵਾਲ ਵਰ ਤੋਂ ਡਰਿਆ ਹੁਣ ਕਿਉਂ ਡਰ ਗਿਆ ਇਸ ਕਰਕੇ ਜਦੋਂ ਕੋਈ ਕਾਰਜ ਆਉਂਦਾ ਜਦੋਂ ਸਟੈਂਡ ਲਿਆ ਕਰ ਨਾ ਕਰੋ ਚੁੱਪ ਕਰ ਜਾ ਕਰੋ ਤੇ ਜਿਹੜੇ ਸਤਨ ਮਗਰ ਛੱਡਦੇ ਨੇ ਉਹਨਾਂ ਦੀ ਫਿਰ ਜਿਹੜੀ ਹਾਲਤ ਹੁੰਦੀ ਆ ਤੁਹਾਨੂੰ ਪਤਾ ਹੁਣ ਜਦੋਂ ਇੱਕ ਨਵੇਂ ਦੁਖੀ ਹੋ ਕੇ ਗਏ ਨੇ ਤੋਂ ਵੀ ਉਹ ਜੂਠ ਧੰਗ ਮਾਰ ਕੇ ਉਹਨਾਂ ਨੂੰ ਉਲਟਾ ਉਲਟਾ ਪਾਉਣ ਲੱਗਿਆ ਵੀ ਜੇ ਖਬਰ ਦੱਸਦੇ ਤੁਸੀਂ ਕੋਈ ਗੱਲਬਾਤ ਕਰੀਏ ਇਸ ਕਰਕੇ ਸੰਗਤ ਜੀ ਅਸੀਂ ਆਏ ਆ ਪਰ ਪੱਕਾ ਤਾਂ ਲਈ ਆ ਨਾ ਅਸੀਂ ਉਹਨਾਂ ਦਾ ਜਿਹੜਾ ਇਨਸਾਫ ਪੱਕ ਲੈਣ ਦਾ ਤੇ ਉਹ ਮੁਕਰੇ ਕੋਸ ਹੋਵੇ ਉਹਦਾ ਇਨਸਾਫ ਜਰੂਰ ਲੈ ਕੇ ਰਹਾਗੇ ਤੇ ਸਾਰਿਆਂ ਸੰਗਤਾਂ ਨੂੰ ਬੇਨਤੀ ਆ ਤਿਆਰ ਪਰ ਤਿਆਰ ਹੋਵੋ ਕਿ ਜਿਹੜੀ ਆ ਪੱਕਾ ਨੇ ਕਰਨੀ ਹੈ ਇੱਜ਼ਤਾਂ ਉਹਨਾਂ ਚ ਰੋਲਣਗੇ ਜਿੰਨਾ ਚਿਰ ਅਸੀਂ ਅਮਰਤ ਸਾਕੇ ਗੁਰੂ ਵਾਲੇ ਨਹੀਂ ਬਣਦੇ ਸ਼ਸਤਰ ਧਾਰੀ ਹੁੰਦੇ ਸ਼ਸਤਰ ਧਾਰੀ ਹੋਵੋ ਚੜ੍ਹਦੀ ਕਲਾ ਦੇ ਵਿੱਚ ਰਹੋ ਫੇਰ ਕਿਸੇ ਦੀ ਜ਼ਰੂਰਤ ਨਹੀਂ ਕਿ ਪੁਲਿਸ ਵਾਲਾ ਜਹੇ ਜਾਂ ਬੋਰ ਕੋਈ ਤੁਹਾਡੀ ਪੱਗ ਨੂੰ ਹੱਥ ਪਾ ਲੈ ਇਸ ਕਰਕੇ ਅਮਰਤਾਰੀ ਹੋ ਕੇ ਪੰਜ ਪ੍ਰਕਾਰਾਂ ਦੇ ਧਾਰਨੀ ਬਣਨ ਤਿਆਰ ਪਰਦੇਰਾ ਹੋਵੋ ਤੇ ਸਿੰਘ ਸਜੋ ਫੇਰ ਗੱਲ ਬਣਨੀ ਆ ਫੇਰ ਸਾਡੀਆਂ ਦਸਤਾਰਾਂ ਵਾਸ ਸਕਦੀਆਂ ਨੇ ਮੁੰਡੇ ਦੀ ਪੱਗ ਧਾਰੀ ਉਹਦੇ ਇਸ ਹੱਥੋਂ ਕਿਹਾ ਸਾਰੀਆਂ ਜੱਤੇ ਮੰਨੀ ਜਿਹੜਾ ਸਟੈਂਡ ਲਿਆ ਅਸੀਂ ਵੀ ਇਹ ਪੁਲਿਸ ਨੂੰ ਇਹ ਕਿਹਾ ਵੀ ਉਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਪਹਿਲਾਂ ਵੀ ਚੰਡੀਗੜ੍ਹ ਦੇ ਪੁਲਿਸ ਨੇ ਇੱਕ ਮੁਲਾਜ਼ਮ ਨੂੰ ਸਸਪੈਂਡ ਕੀਤਾ ਇਹਨੂੰ ਵੀ ਕਿਹਾ ਉਹ ਕਹਿੰਦੇ ਵੀ ਇੱਕ ਹਫ਼ਤਾ ਲਿਆਵਾਂਗਾ ਪਰ ਜੇਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ ਸੀਗੀ ਜਿਸ ਨੌਜਵਾਨ ਦੇ ਨਾਲ ਇਹ ਕਾਰਾ ਹੋਇਆ ਪਗਲਾਹੀ ਉਹ ਅੱਜ ਮੁੱਕਰ ਗਿਆ ਜਿਹੜੇ ਨੌਜਵਾਨ ਉਹਦੇ ਨਾਲ ਖੜੇ ਸਿ ਉਹਨਾਂ ਨੂੰ ਮੁੜ ਕੇ ਧਮਕਾਉਣ ਲੱਗ ਗਿਆ ਉਹ ਵੀ ਇਹ ਨਹੀਂ ਹੋਣਾ ਪਤਾ ਨਹੀਂ ਪਰਮੇਸ਼ਰ ਜਾਣਦਾ ਵੀ ਉਹਨੂੰ ਪੁਲਿਸ ਨੇ ਦਬਾਬ ਆਇਆ ਜਾਂ ਕੀ ਹੋਇਆ ਅਸੀਂ ਆਇਆ ਹਾਂ ਰਵਾਕਰਮ ਕਰਨਾਂ ਦਾ ਬਲਵੰਤ ਸਿੰਘ ਸਰਵਰਪਾਤਰ ਸਿੰਘ ਜੀ ਕਰਨਾਲਾ ਰਿਕੋਰਡ ਸਾਹਿਬ ਬਲਵੰਤ ਬਾਬਾ ਗੁਰਮਿੰਦਰ ਸਿੰਘ ਬਲਵੰਤ ਅਸੀਂ ਆਏ ਹੋ ਜਿਥੇ ਸਾਡੇ ਸਾਰੇ ਕਾਰਵਾਈ ਕੀਤੀ ਹੈ ਨੌਜਵਾਨ ਇੱਥੇ ਹੋੜ ਖੜੀ ਸਾਰੀ ਗੱਲਬਾਤ ਪਰ ਪੱਕਾ ਤਲਾਹ ਹੀ ਹੈ ਨਾ ਸਾਫ਼ ਮਿਲਣਾ ਚਾਹੀਦਾ ਅਸੀਂ ਨਾਲ ਪਰ ਉਹ ਬੰਦਾ ਜਿਹਨੂੰ ਇਨਸਾਬੀ ਨਹੀਂ ਦਵਾਈਏ ਹੋਣਗੇ ਤੁਹਾਨੂੰ ਦੱਸੋ ਜੀ ਜਿਹਨਾਂ ਨੂੰ ਸਾਫ਼ ਕਰਵਾਉਣਾ ਉਹ ਹੀ ਮੁੱਕਰ ਗਿਆ ਉਹ ਦੂਜੇ ਪਾਸੇ ਪਲਟੀ ਮਾਰ ਕੇ ਪਤਾ ਨਹੀਂ ਇਹ ਦਬਾਅ ਕਰਨ ਕੋਈ ਜਾ ਕਿਵੇਂ ਆ ਸਾਨੂੰ ਇਸ ਬਾਰੇ ਪਤਾ ਔਰ ਜਦੋਂ ਉਹ ਕਹਿੰਦਾ ਸੀ ਮੈਨੂੰ ਕੋਤਲੇ ਰਵਾਲਬਰ ਦਿਖਾਇਆ ਵੀ ਜਾ ਕੇ ਬਾਹਰ ਕੋਈ ਗੱਲ ਨਹੀਂ ਕਰਨੀ ਉਹਨੇ ਉਹ ਫਿਰ ਆ ਕੇ মিডিਏ ਦੇ ਵਿੱਚ ਸਾਰਾ ਕੁਝ ਦਿਖਾ ਉਹ ਜਿਹੜਾ ਰਵਾਲਬਰ ਤੋਂ ਡਰਿਆ ਹੁਣ ਕਿਉਂ ਡਰ ਗਿਆ ਇਸ ਕਰਕੇ ਜਦੋਂ ਕੋਈ ਕਾਰਜ ਆਉਂਦਾ ਜਿਆਦਾ ਸਟੈਂਡ ਲਿਆ ਕੇ ਨਾ ਕਰੋ ਚੁੱਪ ਕਰ ਜਾ ਕਰੋ ਤੇ ਜਿਹੜੇ ਸਟੈਂਡ ਮਾਗਰ ਛੱਡਦੇ ਨੇ ਉਹਨਾਂ ਦੀ ਫਿਰ ਜਿਹੜੀ ਹਾਲਤ ਹੁੰਦੀ ਆ ਤੁਹਾਨੂੰ ਪਤਾ ਹੁਣ ਜਦੋਂ ਇੱਕ ਨਵੇਂ ਦੋਖੀ ਹੋ ਕੇ ਗਏ ਨੇ ਤੋਂ ਵੀ ਉਹ ਝੂਠਾਂ ਮੰਨ ਮਾਰ ਕੇ ਉਹਨਾਂ ਨੂੰ ਉਲਟਾ ਉਲਟਾ ਪਾਉਣ ਲੱਗਿਆ ਵੀ ਜੇ ਖਬਰ ਦੱਸਦੇ ਤੁਸੀਂ ਕੋਈ ਗਲਤ ਗੱਲ ਕਰੀਏ ਇਸ ਕਰਕੇ ਸੰਗਤ ਜੀ ਅਸੀਂ ਆਏ ਆ ਹਰ ਪੱਕਾ ਤਾਂ ਨਹੀਂ ਹਨ ਅਸੀਂ ਉਹਨਾਂ ਦਾ ਜਿਹੜਾ ਇਨਸਾਫ ਪੱਕ ਲੈਣ ਦਾ ਤੇ ਉਹ ਮੁਕਰੇ ਕੋਸ ਹੋਵੇ ਉਹਦਾ ਇਨਸਾਫ ਜ਼ਰੂਰ ਲੈ ਕੇ ਰਾਂਗੇ ਤੇ ਸਾਰਿਆਂ ਸੰਗਤਾਂ ਨੂੰ ਬੇਨਤੀ ਆ ਤਿਆਰ ਪਰ ਤਿਆਰ ਹੋਵੋ ਕਿ ਜਿਹੜੀਆਂ ਪੱਕਾ ਨੇ ਸਾਡੀਆਂ ਇੱਜ਼ਤਾਂ ਉਹਨਾਂ ਤੇ ਰੋਲਣਗੇ ਜਿੱਨਾਦਰ ਅਸੀਂ ਅਮਰਤ ਸ਼ਾਕੇ ਗੁਰੂ ਵਾਲੇ ਨਹੀਂ ਬਣੇ ਤੇ ਸ਼ਸਤਰਧਾਰੀ ਹੁੰਦੇ ਸ਼ਸਤਰਧਾਰੀ ਹੋਵੋ ਚੜਦੀ ਕਲਾ ਦੇ ਵਿੱਚ ਰਹੋ ਫੇਰ ਕਿਸੇ ਦੀ ਜ਼ਰਤ ਨਹੀਂ ਦੀ ਪੁਲਿਸ ਵਾਲਾ ਚਾਹੇ ਜਾਂ ਹੋਰ ਕੋਈ ਆ ਤੁਹਾਡੀ ਪੱਕ ਨੂੰ ਹੱਥ ਪਾ ਲਈ ਇਸ ਕਰਕੇ ਅਮਰਤਾਰੀ ਹੋ ਕੇ ਪੰਜ ਪ੍ਰਕਾਰਾਂ ਦੇ ਧਾਰਨੀ ਬਣਨ ਤਿਆਰ ਪਰ ਤਿਆਰ ਹੋਵੋ ਤੇ ਸਿੰਘ ਸਜੋ ਫੇਰ ਗੱਲ ਬਾਣੀਆ ਫੇਰ ਸਾਡੀਆਂ ਦਸਤਾਰਾਂ ਵਾ ਸਕਦੀਆਂ